dera sacha sauda ਵੱਲੋਂ ਚਲਾਏ ਜਾ ਰਹੇ 167 ਮਾਨਵਤਾ ਭਲਾਈ ਦੇ ਕੰਮਾਂ ਉੱਤੇ ਚੱਲਦਿਆਂ ਜ਼ਿਲ੍ਹਾ ਫਰੀਦਕੋਟ ਦੇ ਬਲਾਕ ਫਰੀਦਕੋਟ ਦੀ ਸਾਧ ਸੰਗਤ ਵੱਲੋਂ ਤਿੰਨ ਧੀਆਂ ਦੇ ਪਿਤਾ ਨੂੰ ਡੇਢ ਦਿਨ ਦੇ ਵਿੱਚ ਮਕਾਨ ਦਾ ਮਾਲਕ ਬਣਾ ਕੇ ਸੌਂਪ ਦਿੱਤਾ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਸੰਤ ਰਾਮ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਮੇਰੇ ਤਿੰਨ ਧੀਆਂ ਹਨ ਅਤੇ ਮੇਰੇ ਕੋਲ ਕੋਈ ਵੀ ਕਮਾਈ ਦਾ ਸਾਧਨ ਨਹੀਂ ਹੈ, ਜਿਸ ਲਈ ਮੈਂ ਆਪਣੇ ਪਰਿਵਾਰ ਦਾ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰਦਾ ਹਾਂ। ਮੇਰੇ ਕੋਲ ਕਮਾਈ ਦਾ ਸਾਧਨ ਨਾ ਹੋਣ ਕਰਕੇ ਮੈਂ ਆਪਣਾ ਘਰ ਨੂੰ ਨਹੀਂ ਬਣਾ ਸਕਦਾ ਸੀ। ਇਸ ਲਈ ਮੈਂ ਜਦੋਂ dera sacha sauda ਦੇ ਜ਼ਿੰਮੇਵਾਰਾਂ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਮੇਰੇ ਘਰ ਦੇ ਹਾਲਾਤ ਦੇਖ ਕੇ ਮੈਨੂੰ ਮਕਾਨ ਬਣਾ ਕੇ ਦੇ ਦਿੱਤਾ। ਤਾਂ ਮੈਂ ਸਮੁੱਚੀ ਸਾਧ ਸੰਗਤ ਦਾ ਅਤੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਦਿਨ ਰਾਤ ਧੰਨਵਾਦ ਕਰਦਾ ਨਹੀਂ ਥੱਕਦਾ। ਇਸ ਮੌਕੇ ਜਦੋਂ ਪੱਤਰਕਾਰਾਂ ਨੇ 85 ਮੈਂਬਰ ਨਰਿੰਦਰ ਸਿੰਘ ਇੰਸਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਸੰਤ ਰਾਮ, ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ MSG dera sacha sauda ਮਾਨਵਤਾ ਭਲਾਈ ਕੇਂਦਰ ਵਿਖੇ ਸੇਵਾ ਨਿਭਾ ਰਿਹਾ ਹੈ ਅਤੇ ਸੰਤ ਰਾਮ ਦੇ ਤਿੰਨ ਧੀਆਂ ਹਨ, ਜੋ ਕਿ ਆਪਣੇ ਧੀਆਂ ਦਾ ਪਾਲਣ ਪੋਸ਼ਣ ਕਰਦਾ ਹੈ ਅਤੇ ਘਰ ਗਲੀ ਨਾਲੋਂ ਨੀਵਾਂ ਹੋਣ ਕਰਕੇ ਬਾਰਿਸ਼ ਦਾ ਪਾਣੀ ਘਰ ਵਿੱਚ ਦਾਖਲ ਹੋ ਜਾਂਦਾ ਸੀ, ਜੋ ਕਿ ਘਰ ਵਿੱਚ ਪਏ ਸਮਾਨ ਖਰਾਬ ਹੋ ਜਾਂਦਾ ਸੀ। ਇਸ ਲਈ ਸੰਤ ਰਾਮ ਨੇ dera sacha sauda ਅਤੇ ਸਾਧ ਸੰਗਤ ਨੂੰ ਆਪਣੇ ਘਰ ਦੇ ਹਾਲਾਤ ਦੱਸੇ ਤਾਂ ਜਾਣਕਾਰੀ ਦਿੱਤੀ ਕਿ ਇਸ ਮੌਕੇ ਤੇ ਬਲਾਕ ਫਰੀਦਕੋਟ ਦੇ ਸਮੂਹ 85 ਮੈਂਬਰਾਂ ਅਤੇ ਸਮੂਹ 15 ਮੈਂਬਰ ਅਤੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਭਾਈ ਅਤੇ ਭੈਣਾਂ ਨੇ ਮਿਲ ਕੇ ਇਸ ਲੋੜਵੰਦ ਪਰਿਵਾਰ ਨੂੰ ਵਰਦੀ ਠੰਡ ਦੇ ਵਿੱਚ ਆਪਣੇ ਕੰਮ ਧੰਦੇ ਸਾਧ ਸੰਗਤ ਵੱਲੋਂ ਨਿਬੇੜ ਕੇ ਮਕਾਨ ਦੀ ਉਸਾਰੀ ਕੀਤੀ ਗਈ ਹੈ। ਸੇਵਾਦਾਰਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਇਹ ਸਿੱਖਿਆ ਸਾਨੂੰ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਦਿੱਤੀ ਹੈ, ਜਿਨ੍ਹਾਂ ਦਾ ਫਰਮਾਨ ਹੈ ਕਿ ਤੁਹਾਡੇ ਆਸੇ-ਪਾਸੇ ਇਲਾਕੇ ਦੇ ਵਿੱਚ ਕੋਈ ਗਰੀਬ ਹੈ ਤਾਂ ਤੁਸੀਂ ਉਹਨਾਂ ਦੀ ਸਹਾਇਤਾ ਕਰੋ, ਹਰ ਸੰਭਵ ਜੋ ਵੀ ਤੁਹਾਡੇ ਤੋਂ ਸਹਾਇਤਾ ਹੋ ਸਕਦੀ ਹੈ। ਤਾਂ ਇਸੇ ਗਰੀਬ ਪਰਿਵਾਰ ਦੇ ਲਈ dera sacha sauda ਦੇ ਅਨੁਯਾਈ ਮਸੀਹਾ ਬਣ ਕੇ ਸਾਹਮਣੇ ਆਏ ਹਨ, ਕਿਉਂਕਿ ਇੱਕ ਰੋਟੀ, ਕੱਪੜਾ ਅਤੇ ਮਕਾਨ, ਇਹ ਤਿੰਨ ਬੁਨਿਆਦੀ ਚੀਜ਼ਾਂ ਇਨਸਾਨ ਦੀ ਲੋੜ ਹੁੰਦੀ ਹੈ। ਲੇਕਿਨ ਮਕਾਨ ਦੀ ਜੇਕਰ ਗੱਲ ਕਰੀਏ ਤਾਂ ਸਾਰੀ ਜ਼ਿੰਦਗੀ ਭਰ ਦਾ ਇੱਕ ਸੁਪਨਾ ਹੁੰਦਾ ਹੈ ਇਨਸਾਨ ਦਾ ਕਿ ਮਕਾਨ ਪੈ ਜੇ, ਲੇਕਿਨ ਇਹ ਪਰਿਵਾਰ ਮਕਾਨ ਪਾਉਣ ਦੇ ਵਿੱਚ ਅਸਮਰਥ ਸੀ। ਲੇਕਿਨ ਅੱਜ dera sacha sauda ਦੇ ਸ਼ਰਧਾਲੂਆਂ ਦੀ ਮਿਹਨਤ ਸਦਕਾ ਅੱਜ ਇਸ ਪਰਿਵਾਰ ਦਾ ਮਕਾਨ ਨਾ ਹੋਣ ਵਾਲਾ ਬੋਝ ਹਮੇਸ਼ਾ ਹਮੇਸ਼ਾ ਦੇ ਲਈ ਲੱਥ ਗਿਆ ਹੈ।
ਮੇਰਾ ਨਾਮ ਸੰਤ ਰਾਮ ਹੈ ਜੀ।
ਅੱਜ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕੀ ਕਹਿਣਾ ਹੈ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਂ ਕਈ ਚਿਰ ਤੋਂ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਜੀ। ਕਾਫੀ ਲੰਮੇ ਸਮੇਂ ਤੋਂ ਮੈਂ ਮਾਨਵਤਾ ਭਲਾਈ ਕੇਂਦਰ ਵਿੱਚ ਸੇਵਾ ਨਿਭਾ ਰਿਹਾ ਜੀ। ਕਈ ਦਿਨਾਂ ਤੋਂ ਮੇਰਾ ਜਿਹੜਾ ਮਕਾਨ ਸੀਗਾ, ਉਹ 1.5-2 ਫੁੱਟ ਗਲੀ ਉੱਚੀ ਹੋਣ ਨਾਲ ਨੀਵਾਂ ਹੋ ਗਿਆ। ਸੀਵਰੇਜ ਦਾ ਪਾਣੀ ਨਹੀਂ ਨਿਕਲ ਰਿਹਾ ਸੀ ਕਿਸੇ ਪਾਸੇ, ਬਰਸਾਤਾਂ ਦਾ ਪਾਣੀ ਖੜ੍ਹਦਾ ਸੀਗਾ। ਇਸ ਕਰਕੇ ਕਿ ਮੈਂ ਆਪਣੇ ਮਾਨਵਤਾ ਭਲਾਈ ਕੇਂਦਰ ਫਰੀਦਕੋਟ ਵਿਖੇ 85 ਮੈਂਬਰਾਂ ਨੂੰ ਇਹ ਬੇਨਤੀ ਕੀਤੀ ਕਿ ਮੇਰਾ ਮਕਾਨ ਨੀਵਾਂ ਹੋ ਚੁੱਕਿਆ, ਮੇਰੇ ਕੋਲ ਕਮਾਈ ਦਾ ਇੰਨਾ ਕੋਈ ਸਾਧਨ ਹੈ ਨਹੀਂ ਜੋ ਕਿ ਮੈਂ ਆਪ ਕਰ ਸਕਾਂ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਬੱਚੇ ਜੀ ਤਿੰਨ ਬੇਟੀਆਂ ਜੀ, ਇੱਕ ਦੀ ਸ਼ਾਦੀ ਹੋਈ ਆ, ਦੋ ਮੇਰੇ ਕੋਲ ਆ, ਹਜੇ ਸ਼ਾਦੀ ਕਰਨ ਵਾਲੀ ਹੈ ਜੀ ਉਹਨਾਂ ਦੀ।
ਅੱਜ ਜੋ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦਾ ਜੋ ਕਿ dera sacha sauda ਦੀ ਸਾਧ ਸੰਗਤ ਅੱਜ ਮੇਰੇ ਘਰੇ ਆ ਕੇ ਸੇਵਾ ਕਰ ਰਹੀ ਆ। ਪਹਿਲਾਂ ਮੈਂ ਸਾਰਿਆਂ ਤੋਂ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇਹ ਸਾਧ ਸੰਗਤ ਕਾਰਜ ਕਰ ਰਹੀ ਆ। ਮੈਨੂੰ ਇਹ ਸਾਰਾ ਦੇਖ ਕੇ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਕੀ ਨਾਮ ਹੈ?
ਨਰਿੰਦਰ ਸਿੰਘ, 85 ਮੈਂਬਰ, ਫਰੀਦਕੋਟ ਬਲਾਕ।
ਅੱਜ ਜੋ ਇੱਥੇ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ?
ਇਹ ਮਕਾਨ ਸੰਤ ਰਾਮ ਜੀ ਆਪਣੇ ਹੈ। ਇਹਨਾਂ ਦੇ ਤਿੰਨ ਬੇਟੀਆਂ ਬੇਟੀਆਂ ਤੇ ਆਰਥਿਕ ਪੱਖੋਂ ਠੀਕ ਹੈ, ਵੈਸੇ ਆਪਦਾ ਗੁਜ਼ਾਰਾ ਕਰ ਰਹੇ ਆ, ਪਰ ਫਿਰ ਵੀ ਇਹਨਾਂ ਦੀ ਮਦਦ ਵਾਸਤੇ ਸਾਧ ਸੰਗਤ ਨੇ ਅੱਜ ਛੱਤ ਨੀਵੀਂ ਰਹਿ ਗਈ ਸੀ, ਮਕਾਨ ਬਹੁਤ ਨੀਵਾਂ ਹੋ ਗਿਆ ਸੀਗਾ, ਤਾਂ ਉਹ ਸਾਰੀ ਸਾਧ ਸੰਗਤ ਮਿਲ ਕੇ ਮਕਾਨ ਉੱਚਾ ਕਰਕੇ ਪਾ ਕੇ ਦੇ ਰਹੇ ਆ, ਕਿਉਂਕਿ ਇਸ ਪਰਿਵਾਰ ਨੇ, ਇਸ ਬੰਦੇ ਨੇ ਮੰਨ ਲਓ 15-20 ਸਾਲ ਤੋਂ ਮੈਨੂੰ ਹੋ ਗਿਆ ਜੋ ਮੰਨ ਲਓ ਦਰਬਾਰ ਦੇ ਵਿੱਚ ਸੇਵਾ ਵਾਂਗੂ ਸੇਵਾ ਹੀ ਕਰਦਾ।
ਜਿਸ ਤਰ੍ਹਾਂ ਬਾਈ ਜੀ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ, ਇਹ ਫਰੀਦਕੋਟ ਦੇ ਵਿੱਚ ਕਿੰਨਵਾਂ ਮਕਾਨ ਹੈ ਜੀ?
ਇਹ ਫਰੀਦਕੋਟ ਬਲਾਕ ਦੇ ਵਿੱਚ ਲਗਭਗ 40 ਤੋਂ ਪਲੱਸ ਹੈ ਜੀ। ਬਾਕੀ ਜਿੰਨਾ ਕੋਈ ਸਮਾਨ ਕਿਸੇ ਕੋਲੇ ਹੁੰਦਾ ਹੈ, ਮੰਨ ਲਓ ਜਿਵੇਂ ਪਹਿਲਾਂ ਤਾਂ ਉਹਦੀ ਪੂਰੀ ਬਣਦਾ, ਮੰਨ ਲਓ ਉਸ ਦਾ ਐਸਟੀਮੇਟ ਬਣਦਾ, ਫਿਰ ਉਹ ਐਪਲੀਕੇਸ਼ਨ dera sacha sauda ਜਾਂਦੀ ਹੈ, ਤਾਂ ਉਹ ਬੰਦਾ dera sacha sauda ਐਪਲੀਕੇਸ਼ਨ ਪਾਉਂਦਾ, ਫਿਰ ਉੱਥੋਂ ਮਨਜ਼ੂਰ ਹੋ ਕੇ ਆਉਂਦੀ, ਫਿਰ ਸਾਧ ਸੰਗਤ ਇੱਥੋਂ ਰਲ ਮਿਲ ਕੇ ਆਪਦਾ ਖਰਚਾ ਕਰਦੀ ਹੈ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ, 15 ਮੈਂਬਰ।
ਅੱਜ ਜੋ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ?
ਇਹ ਮਕਾਨ ਜੀ dera sacha sauda ਦੇ ਜੋ ਸੇਵਾਦਾਰ ਹਨ ਪ੍ਰੇਮੀ ਸੰਤ ਰਾਮ ਜੀ, ਬੜੇ ਲੰਮੇ ਸਮੇਂ ਤੋਂ ਦਰਬਾਰ ਦੀ ਸੇਵਾ ਕਰ ਰਹੇ ਹਨ।
ਬੜੀਆਂ ਹਨੇਰੀਆਂ ਆਈਆਂ, ਪਰ ਇਹ ਸੇਵਾਦਾਰ ਪੂਰੀ ਹੀ ਲਗਨ ਦੇ ਨਾਲ ਸੇਵਾ ਨਿਭਾਉਂਦਾ ਰਿਹਾ ਹੈਗਾ ਹੈ। ਜੋ ਇਹਦਾ ਮਕਾਨ ਸੀ ਨਾ ਜੀ, ਗਲੀ ਤੋਂ ਕੋਈ 3 ਫੁੱਟ ਡੂੰਘਾ ਹੋ ਗਿਆ ਸੀਗਾ। ਸੀਵਰੇਜ ਦਾ ਪਾਣੀ ਜਿਹੜਾ ਸੀ ਉਹ ਬਾਹਰ ਨਹੀਂ ਸੀ ਆਉਂਦਾ, ਬਾਰਿਸ਼ ਦਾ ਪਾਣੀ ਅੰਦਰ ਚਲਾ ਜਾਂਦਾ ਸੀਗਾ ਤੇ ਬਹੁਤ ਮੁਸ਼ਕਲ ਸੀ। ਤੇ ਤਕਰੀਬਨ 6 ਮਹੀਨੇ ਵਿਚਾਰਾ ਇਹ ਮਕਾਨ ਖਾਲੀ ਰਿਹਾ, ਆਸੇ-ਪਾਸੇ ਆਪਦਾ ਟਾਈਮ ਕੱਢਦਾ ਰਿਹਾ। ਹੁਣ ਫਿਰ ਜਦੋਂ ਦਰਬਾਰ ਦੇ ਵਿੱਚ ਨੇ ਐਪਲੀਕੇਸ਼ਨ ਦਿੱਤੀ 85 ਮੈਂਬਰਾਂ ਕੋਲ, ਤਾਂ ਉਹ ਦਰਬਾਰ ਦੇ ਵਿੱਚੋਂ ਪਾਸ ਹੋ ਕੇ ਆ ਗਈ ਜੀ। ਉਹ ਜਦੋਂ ਦਰਬਾਰ ਦੇ ਵਿੱਚੋਂ ਪਾਸ ਹੋ ਕੇ ਆ ਗਈ ਤਾਂ ਫਿਰ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੋ ਬਲੀਰ ਬਸਤੀ ਚਹਿਲ ਰੋਡ ਏਰੀਆ ਹੈ, ਇਹ ਸਾਧ ਸੰਗਤ ਔਰ ਸ਼ਹਿਰ ਦੀ ਪੂਰੀ ਸਾਧ ਸੰਗਤ ਨੇ ਪੂਰਾ ਸਹਿਯੋਗ ਦਿੱਤਾ ਜੀ, ਤਾਂ ਕਿ ਇਹ ਮਕਾਨ ਜਿਹੜਾ ਆਪਾਂ ਜਲਦੀ ਤੋਂ ਜਲਦੀ ਠੰਡ ਤੋਂ ਪਹਿਲਾਂ ਪਹਿਲਾਂ ਇਸ ਨੂੰ ਬਣਾ ਕੇ ਇਹਨਾਂ ਨੇ ਦਿੱਤਾ ਜਾਵੇ ਜੀ।
ਕਦੋਂ ਸ਼ੁਰੂ ਕੀਤਾ ਤੇ ਕਦੋਂ ਤੱਕ ਮੁਕੰਮਲ?
ਇਹ ਬਾਈ ਜੀ ਸਹੀ ਮੈਨੇ ਤਾਂ ਇਹ ਕੱਲ੍ਹ ਸ਼ੁਰੂ ਹੋਇਆ ਹੈ, ਅੱਜ ਸ਼ਾਮ ਤੱਕ ਇਹ ਬਿਲਕੁਲ ਮੁਕੰਮਲ ਕਰਕੇ ਅਸੀਂ ਦੇ ਦਿਆਂਗੇ ਜੀ।
ਕੀ ਕੀ ਬਣਾ ਕੇ ਦਿੱਤਾ?
ਅਸੀਂ ਬਾਈ ਜੀ ਇਹ ਤੇ 16 ਫੁੱਟ ਦਾ ਕਮਰਾ ਹੈ ਜੀ, 7 ਬਾਈ 6 ਦੀ ਰਸੋਈ ਹੈ ਜੀ, ਇੱਕ 7 ਬਾਈ ਦਾ ਸਟੋਰ ਹੈ ਜੀ, ਇੱਕ 6-4 ਦਾ ਬਾਥਰੂਮ ਬਣਾ ਕੇ ਦਿੱਤਾ ਹੈ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਜੀ, ਜੋ ਲੋੜਵੰਦ ਪਰਿਵਾਰ ਹੈ ਉਹਨਾਂ ਦੀ ਹਰ ਸਮੇਂ ਮਦਦ ਕੀਤੀ ਜਾਵੇ ਜੀ, ਤਾਂ ਕਿ ਉਹ ਉਸ ਆਦਮੀ ਨੂੰ ਕੋਈ ਮੁਸ਼ਕਲ ਨਾ ਆਵੇ, ਆਪਦੀ ਜੋ ਕਬੀਲਦਾਰੀ ਹੈ ਸਹੀ ਤਰੀਕੇ ਦੇ ਨਾਲ ਚਲਾ ਸਕੇ।